ਕਾਲ ਜੈ ਸ਼੍ਰੀ ਰਾਮ ਮੈਂ ਤੁਹਾਡਾ ਆਪਣਾ ਅੰਤਰਾਖੀ ਪਿਆਰਾ ਕਰਦੇ ਹਾਂ ਤੇ ਇਸ ਤਰ੍ਹਾਂ ਜਰਮਾ ਪੀਰੀ ਅੱਜ ਸਾਰੇ ਨਾਲ ਗੱਲ ਸੰਜੀ ਕਰ ਰਿਆਂ ਕਿ ਐਨ ਆਰ ਆਈ ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ ਕੋਈ ਹੱਦ ਤੱਕ ਐਨ ਆਰ ਆਈ ਭਰਾਵਾਂ ਨੇ ਮੇਰੀ ਮਦਦ ਕੀਤੀ ਤੇ ਉਹ ਕਟਕਟਾ ਕੇ 8.5 9 ਦੇ ਕਰੀਬ ਰਹਿ ਗਿਆ ਸੀਗਾ 8 ਲੱਖ 70 ਹਜ਼ਾਰ ਤੇ ਉਹ ਸਾਰੀ ਅਮਾਉਂਟ ਕਰਨ ਉਹ ਲਲਾ ਭਾਈ ਜੀ ਨੇ ਅੱਜ ਮੇਰੀ ਬੈਂਕ ਦੀ ਕਲੀਅਰ ਕਰਾਤੀ ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ ਕਰਨੋ ਜਲਾ ਭਾਈ ਜੀ ਦਾ ਦਿਲੋਂ ਧੰਨਵਾਦ ਹੁੰਦੇ ਉਹਨਾਂ ਸਾਰੇ ਐਨ ਆਰ ਆਈ ਭਰਾਵਾਂ ਦਾ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਮੇਰੇ ਤੇ ਜਿਹੜੀ ਛੱਤ ਸੀ ਉਹ ਜਾਨ ਤੋਂ ਬਚਾਤੀ ਸੋ ਦਿਲੋਂ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਸਾਰੇ ਐਡੇ ਹੀ ਸਪੋਰਟ ਕਰਦੇ ਰਹੋਗੇ ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦਾ ਰਹਾਂਗਾ ਚੰਗਾ ਬੀਤੇ ਹੋ ਕਾਲ ਜੈ ਸ਼੍ਰੀ ਰਾਮ ਮੈਂ ਤੁਹਾਡਾ ਆਪਣਾ ਅੰਤਰਾਕਿ ਪਿਆਰਾ ਕਰਦੇ ਹਾਂ ਤੇ ਇਸ ਤਰ੍ਹਾਂ ਜਰਮਾ ਪੀਰੀ ਅੱਜ ਸਾਰੇ ਨਾਲ ਗੱਲ ਸੰਜੀ ਕਰ ਰਿਆਂ ਕਿ ਐਨ ਆਰ ਆਈ ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ ਕੋਈ ਹੱਦ ਤੱਕ ਐਨ ਆਰ ਆਈ ਭਰਾਵਾਂ ਨੇ ਮੇਰੀ ਮਦਦ ਕੀਤੀ ਤੇ ਉਹ ਕਟਕਟਾ ਕੇ 8.5 9 ਦੇ ਕਰੀਬ ਰਹਿ ਗਿਆ ਸੀਗਾ 8 ਲੱਖ 70 ਹਜ਼ਾਰ ਤੇ ਉਹ ਸਾਰੀ ਅਮਾਉਂਟ ਕਰਨ ਉਹ ਲਾ ਭਾਈ ਜੀ ਨੇ ਅੱਜ ਮੇਰੀ ਬੈਂਕ ਦੀ ਕਲੀਅਰ ਕਰਾਤੀ ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ ਕਰੈਨੋ ਜਲਾ ਭਾਈ ਜੀ ਦਾ ਦਿਲੋਂ ਧੰਨਵਾਦ ਹੁੰਦੇ ਉਹਨਾਂ ਸਾਰੇ ਐਨਆਰਆਈ ਭਰਾਵਾਂ ਦਾ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਮੇਰੇ ਤੇ ਜਿਹੜੀ ਛੱਤ ਸੀ ਉਹ ਜਾਨ ਤੋਂ ਬਚਾਤੀ ਸੋ ਦਿਲੋਂ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਸਾਰੇ ਐਡੇ ਹੀ ਸਪੋਰਟ ਕਰਦੇ ਰਹੋਗੇ ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦਾ ਰਹਾਂਗਾ ਚੰਗਾ ਵੀਰੋ ਕਾਲ ਜੈ ਸ਼੍ਰੀ ਰਾਮ ਮੈਂ ਤੁਹਾਡਾ ਆਪਣਾ ਅੰਤਰਖਿ ਪਿਆਰਾ ਕਰਤਾ ਅਕੀਰਨ ਸ਼ਰਮਾ ਵੀਰੇ ਅੱਜ ਸਾਰੇ ਨਾਲ ਗੱਲ ਸੰਜੀ ਕਰ ਰਿਆਂ ਕਿ ਐਨ ਆਰ ਆਈ ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ ਕੋਈ ਹੱਦ ਤੱਕ ਐਨ ਆਰ ਆਈ ਭਰਾਵਾਂ ਨੇ ਮੇਰੀ ਮਦਦ ਕੀਤੀ ਤੇ ਉਹ ਕਟਕਟਾ ਕੇ 8.5 9 ਦੇ ਕਰੀਬ ਰਹਿ ਗਿਆ ਸੀ 8 ਲੱਖ 70 ਹਜ਼ਾਰ ਤੇ ਉਹ ਸਾਰੀ ਅਮਾਉਂਟ ਕਰਨ ਉਹਲਾ ਭਾਈ ਨੇ ਅੱਜ ਮੇਰੀ ਬੈਂਕ ਦੀ ਕਲੀਅਰ ਕਰਾਤੀ ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ ਕਰਨੂਲਾ ਭਾਈ ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ ਐਨਆਰਆਈ ਭਰਾਵਾਂ ਦਾ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਮੇਰੇ ਤੇ ਜਿਹੜੀ ਛੱਤ ਸੀ ਉਹ ਜਾਨ ਤੋਂ ਬਚਾਤੀ ਸੋ ਦਿਲੋਂ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਸਾਰੇ ਐਡੇ ਹੀ ਸਪੋਰਟ ਕਰਦੇ ਰਹੋਗੇ ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦਾ ਰਹਾਂਗਾ ਚੰਗਾ ਵੀਡੀਓ ਹਾਲ ਜੈ ਸ਼੍ਰੀ ਰਾਮ ਮੈਂ ਤੁਹਾਡਾ ਆਪਣਾ ਅੰਤਰਾਖੀ ਪਿਆਰਾ ਕਰਤਾ ਅਕੀਰਨ ਸ਼ਰਮਾ ਵੀਰੇ ਅੱਜ ਸਾਰੇ ਨਾਲ ਗੱਲ ਸੰਜੀ ਕਰ ਰਿਆਂ ਕਿ ਐਨ ਆਰ ਆਈ ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ ਕੋਈ ਜਦ ਤੱਕ ਐਨ ਆਰ ਆਈ ਭਰਾਵਾਂ ਨੇ ਮੇਰੀ ਮਦਦ ਕੀਤੀ ਤੇ ਉਹ ਕਟਕੜਾ ਕੇ 8.5 9 ਦੇ ਕਰੀਬ ਰਹਿ ਗਿਆ ਸੀ 8 ਲੱਖ 70 ਹਜ਼ਾਰ ਤੇ ਉਹ ਸਾਰੀ ਅਮਾਉਂਟ ਕਰਨ ਉਹ ਲਾ ਭਾਈ ਜੀ ਨੇ ਅੱਜ ਮੇਰੀ ਬੈਂਕ ਦੀ ਕਲੀਅਰ ਕਰਾਤੀ ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ ਕਰਨੂਲਾ ਭਾਈ ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ ਐਨ ਆਰ ਆਈ ਭਰਾਵਾਂ ਦਾ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਮੇਰੇ ਇੱਥੇ ਜਿਹੜੀ ਛੱਤ ਸੀ ਉਹ ਜਾਨ ਤੋਂ ਬਚਾਤੀ ਸੋ ਦਿਲੋਂ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਸਾਰੇ ਐਡੇ ਹੀ ਸਪੋਰਟ ਕਰਦੇ ਰਹੋਗੇ ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦਾ ਰਹਾਂਗਾ ਚੰਗਾ ਵੀਡੀਓ